ਉਹ ਕੀ ਹੋ ਗਿਆ ਤੈਨੂੰ?
ਮਨੀ।
ਕੀ ਹੋ ਗਿਆ? ਕਾਤੋਂ ਹੜਫੜੀ ਫਿਰਨ ਡਈ ਆ? ਇੱਥੇ ਬਹਿ ਜਾ, ਕੀ ਗੱਲ ਆ ਤੈਨੂੰ? ਹੈਡ ਮਾ ਖਰਾਬ ਤੇਰਾ। ਤੈਨੂੰ ਮੈਂ ਕਿਹਾ ਸੀ ਤੂੰ ਸਫਾਈ ਸੁਈ ਕਰ ਲੈ, ਤੇ ਕੀ ਕਿੱਧਰ ਤੁਰੀ ਫਿਰਦੀ ਐ? ਕੰਮ ਨਹੀਂ ਕਰਨ ਗਈ ਐ ਤੂੰ?
ਮੈਂ ਅੰਦਰ ਵੇਖਣ ਡਈ ਹਾਂ, ਮੈਂ ਕਿਹਾ ਬੂਹਾ ਤੇ ਖੋਲਾਂ ਵੇਖਾਂ, ਪਰ ਪਤਾ ਨਹੀਂ ਮੈਨੂੰ ਕਿਉਂ ਅਜੀਬ ਜਿਹਾ ਲੱਗਦਾ ਜਿਵੇਂ ਕੁਛ ਮੈਨੂੰ ਦਿਖਦਾ ਹੁੰਦਾ ਵਾ।
ਦੇਖਦਾ ਹੁੰਦਾ ਵਾ? ਕੀ ਦਿਖਣ ਦਿਆ ਤੂੰ?
ਤੁਸੀਂ ਨਾ ਅੰਦਰ ਜਾਇਓ, ਮੈਂ ਮੈਨੂੰ ਐਂ ਲੱਗਦਾ ਜਿਵੇਂ ਨਾ ਕੁਛ ਮੈਨੂੰ ਭੁਲੇਖਾ ਜਿਹਾ ਪੈਂਦਾ, ਜਿਵੇਂ ਕੋਈ ਕਿ- ਕਿਤੇ ਖਲੋਤਾ ਹੁੰਦਾ ਕੁਛ।
ਉਹ ਤੈਨੂੰ ਕਮਲੀਏ ਦਿਮਾਗ ਤੇਰਾ ਹਿੱਲਿਆ ਵਾ, ਤੈਨੂੰ ਨਹੀਂ ਪਤਾ ਲੱਗਦਾ ਕੁਛ ਵੀ ਤੈਨੂੰ ਇਸ ਟਾਈਮ ਤੇ। ਤੂੰ ਆਈ ਆ ਘਰੋਂ ਤੇ ਥੱਕੀ ਟੁੱਟੀ ਹੈਗੀ ਤਾਂ ਕਰਕੇ।
ਥੱਕੀ ਟੁੱਟੀ ਤੇ ਮੈਂ ਹੈਗੀ ਆ, ਪਰ ਪਤਾ ਨਹੀਂ ਕਿਉਂ ਮੈਨੂੰ ਇਦਾਂ ਲੱਗਦਾ ਜਿਵੇਂ ਕੁਛ ਹੁੰਦਾ।
ਉਹ ਤੇਰਾ ਸਰੀਰ ਠੀਕ ਹੈਗਾ ਵਾ? ਸਿਰ ਸੁਰ ਤੇ ਨਹੀਂ ਦਰਦ ਕਰਦਾ ਕੋਈ?
ਸਿਰ ਨਹੀਂ ਮੇਰਾ ਦਰਦ ਕਰਦਾ।
ਚੱਕਰ ਚੁੱਕਰ ਤੇ ਨਹੀਂ ਆਉਂਦਾ?
ਨਹੀਂ ਨਹੀਂ, ਚੱਕਰ ਨਹੀਂ ਮੈਨੂੰ ਆਇਆ। ਆ ਗੋਡਾ ਉਂਤਰਾ ਭੱਜਣ ਲੱਗਿਆ, ਗੋਡਾ ਮੇਰਾ ਵਲ ਜਿਹਾ ਪੈ ਗਿਆ।
ਮੈਂ ਉਹੀ ਤੇ ਆਖਣ ਡਿਆ, ਮੈਂ ਹੁਣੇ ਤੈਨੂੰ ਗਾੜੀਆਂ ਮੈਂ ਫੜ ਲਿਆ ਵਾ, ਜੇ ਨਾ ਤੂੰ ਫੜਦਾ ਤਾਂ ਸਿੱਧਾ ਵੱਜਾ ਕੇ ਪਿਛਾਂ ਡਿੱਗਦੀ ਆ ਤੇ ਫੇਰ ਸੱਟ ਪੱਟ ਜ਼ਿਆਦਾ ਲੱਗ ਜਾਂਦੀ। ਅੱਗੇ ਤੈਨੂੰ ਪਤਾ ਆਪਾਂ ਘਰੋਂ ਆਏ ਆ ਤੇ ਆਪਣੇ ਕੋਲ ਪੈਸਾ ਕੋਲ ਕੋਈ ਹੈ ਨਹੀਂਗਾ ਤੇ ਹਸਪਤਾਲ ਤੁਰ ਪਏ ਨੇ ਮੁੜ ਕੇ ਦਵਾਈ ਲੈਣ ਵਾਸਤੇ।
ਨਾ ਨਾ, ਏਦਾਂ ਦੀ ਗੱਲ ਨਾ ਤੁਸੀਂ ਕਰੋ। ਪਤਾ ਨਹੀਂ ਘਰ ਬੰਦ ਹੀ ਤਾਂ ਕਰਕੇ ਮੈਨੂੰ ਇਦਾਂ ਲੱਗਦਾ ਵਾ। ਮੈਨੂੰ ਪਤਾ ਨਹੀਂ ਕਿਉਂ ਇਦਾਂ ਹੁੰਦਾ ਵਾ।
ਉਹ ਉੱਪਰੇ ਥਾਂ ਤੇ ਆਏ ਆ, ਥੋੜਾ ਬਹੁਤਾ ਤੇ ਬੰਦੇ ਨੂੰ ਫਰਕ ਪੈਂਦਾ ਹੀ ਆ।
ਫਰਕ ਤੇ ਪੈਂਦਾ ਵਾ, ਪਰ ਇਦਾਂ ਮੇਰੀਆਂ ਅੱਖਾਂ ਭੁਲੇਖਾ ਖਾਂਦੀਆਂ, ਮੈਨੂੰ ਕਿਉਂ ਇਦਾਂ ਲੱਗਦਾ ਰਹਿੰਦਾ ਵਾ।
ਚੱਲ ਕੋਈ ਗੱਲ ਨਹੀਂ ਐ, ਤੂੰ ਸਫਾਈ ਸਫਾਈ ਕਰਨਾ ਹੀ, ਤੈਨੂੰ ਮੈਂ ਕਿਹਾ ਸਫਾਈ ਸਫਾਈ ਕਰ ਲੈ, ਕੰਪਲੀਟ ਕਰ ਲੈ, ਤੇ ਫੇਰ ਕਰ ਲਈ ਸਾਰੀ ਸਫਾਈ ਹੁਣ।
ਸਫਾਈ ਤੇ ਮੈਂ ਕਰ ਲਈ ਆ, ਪਰ ਮੈਨੂੰ ਦੱਸੋ ਹੁਣ ਵੀ ਨਹਾਉਣਾ ਧੋਣਾ ਵੀ ਆ, ਕੀ ਕਰਾਂ ਮੈਂ? ਕੱਪੜੇ ਵੀ ਹੈ ਨਹੀਂ ਕੋਲ ਆਪਣੇ।
ਆਹੋ ਯਾਰ, ਉਹ ਤੇ ਗੱਲ ਸਹੀ ਹੈ ਵਾਕਈ ਗੱਲ।
ਸਫਾਈ ਕਰਕੇ ਤੇ ਮੇਰਾ ਬੁਰਾ ਹਾਲ ਹੋਇਆ ਪਿਆ ਵਾ, ਘੱਟਾ ਮਿੱਟੀ ਉੱਤੇ ਪਿਆ ਵਾ।
ਕੋਈ ਨੀ, ਮੈਂ ਵੇਖਣ ਦਾ ਵੀ ਮੇਰੇ ਵੀ ਕੱਪੜੇ ਉਹੀ ਆ, ਤੇ ਹੁਣ ਕੱਪੜੇ ਕਿੱਦਾਂ ਪਾਉਣੇ? ਘਰੇ ਤੇ ਮੈਂ ਜਾਣਾ ਨਹੀਂ ਹੁਣ ਚਾਰ ਪੰਜ ਦਿਨ।
ਕਿਉਂ ਨਹੀਂ ਘਰੇ ਜਾਣਾ? ਘਰ ਜਾਓਗੇ ਨਹੀਂ ਤੇ ਕੱਪੜੇ ਕਿੱਥੋਂ ਆਉਣਗੇ?
ਉਹ ਪਾਗਲੇ, ਜੇ ਮੈਂ ਹੁਣ ਅੱਜੇ ਘਰੇ ਚਲੇ ਗਿਆ, ਠੀਕ ਹੈ ਨਾ, ਜਾਂ ਅੱਜ ਚਲੇ ਗਿਆ, ਸਵੇਰੇ ਚਲੇ ਗਿਆ, ਘਰੇ ਜਾ ਕੇ ਮੈਂ ਹੋਇਆ, ਮੰਮੀ ਨੇ ਕਹਿਣਾ ਇਹ ਤੇ ਆ ਗਿਆ, ਚੱਲ ਕੋਈ ਗੱਲ ਨੀ, ਇਹ ਤੇ ਕਿਹੜਾ ਸਰਦਾ ਵਾ, ਮੁੜ ਕੋਲ ਖੋਤੀ ਬੋਹੜ ਥੱਲੇ, ਮੰਮੀ ਨੇ ਕਹਿਣਾ ਫੇਰ।
ਮੰਮੀ ਕਹੂਗੀ ਉਹ ਗੱਲਾਂ ਕਰੀ ਜਾਓ, ਜਦੋਂ ਅਸੀਂ ਕੱਪੜਾ ਲੀੜਾ ਲੈ ਕੇ ਆ ਜਾਂਗੇ ਤੇ ਫੇਰ ਮੰਮੀ ਕਿੱਦਾਂ ਕਹੂਗੀ? ਇਹ ਥੋੜਾ ਗੱਲ ਹੁੰਦੀ ਆ। ਹੁਣ ਪੈਸਾ ਟਕਾ ਵੀ ਕੋਲ ਨਹੀਂ, ਏਟੀਐਮ ਵੀ ਤੁਹਾਡਾ ਉੱਥੇ ਪਿਆ। ਮੈਨੂੰ ਦੱਸੋ ਹੁਣ ਕਿੱਥੋਂ ਕੱਪੜੇ ਲਿਆਓਗੇ?
ਉਹ ਲੈਣ ਜਾਣਾ ਵਾ, ਸਾਰਾ ਕੁਝ ਲੈਣ ਜਾਣਾ ਵਾ, ਟੈਨਸ਼ਨ ਨਾ ਲੈ। ਏਟੀਐਮ ਲਿਆਉਣਾ ਵਾ, ਸਾਰੇ ਕੰਮ ਜਿਹੜੇ ਕਾਗਜ਼ ਪੱਤਰ ਮੇਰੇ ਪਏ ਆ ਸਾਰੇ ਉਹ ਵੀ ਲੈ ਕੇ ਆਉਣੇ, ਕੱਪੜੇ ਵੀ ਲੈ ਕੇ ਆਉਣੇ ਆ, ਚਾਰ ਪੰਜ ਦਿਨ ਬਾਅਦ ਲੈ ਕੇ ਆਉਂਗਾ ਜਾ ਕੇ ਮੈਂ, ਕੋਈ ਗੱਲ ਨਹੀਂ ਆ। ਹੁਣ ਮੈਂ ਏਦਾਂ ਕਰਦਾ, ਮੁੰਡਾ ਯਾਰ ਦੋਸਤ ਹੈਗਾ, ਉਹਨੂੰ ਫੋਨ ਕਰਦਾ ਵਾ, ਉਹਦੇ ਕੋਲ ਰੁਪਈਆ ਪੰਜ ਹਜ਼ਾਰ ਪਾਉਣਾ ਵਾ, ਕੁਛ ਘਰ ਦਾ ਸੌਦਾ ਪੱਤਾ ਲਿਆਉਣਾ ਵਾ ਤੇ ਕੁਛ ਤੇਰੇ ਲੀੜੇ ਕੱਪੜੇ ਲਿਆਉਣਾ, ਥੋੜੇ ਬਹੁਤੇ ਪਾ ਲਵਾਂਗੇ ਆਪਾਂ।
ਹਾਏ ਰੱਬਾ, ਪੰਜ ਹਜ਼ਾਰ ਦਾ ਕੀ ਅੱਜ ਕੱਲ ਬਣਦਾ? ਕਿੱਦਾਂ ਐਡਜਸਟ ਕਰਾਂਗੇ ਸਾਰਾ ਕੁਝ?
ਕੋਈ ਗੱਲ ਨਹੀਂ ਆ।
ਬੰਦਾ ਸੋਚਦਾ ਜਦੋਂ ਮੇਰੇ ਨਾਲ ਡਈ ਸੀ ਗੱਲਾਂ ਕਰਨ, ਧੱਕੇ ਮਾਰਨ ਡਈ ਸੀ, ਇਰਾਦਾ ਹੀ ਨਹੀਂ ਸੀ ਵੀ ਘਰ ਛੱਡ ਕੇ ਆਈਏ।
ਉਹ ਚੱਲ ਹੁਣ ਉਸੇ ਗੱਲ ਨੂੰ ਲੈ ਕੇ ਬੈਠੀ ਰਹੇਂਗੀ? ਮੈਂ ਬੜਾ ਤੰਗ ਸੀ ਘਰ ਦੇ ਵਿੱਚ, ਤੂੰ ਨੀ ਤੇਰਾ ਜੀ ਨਹੀਂ ਕਰਦਾ ਨਾ ਘਰ ਛੱਡਣ ਨੂੰ, ਪਰ ਮੇਰਾ ਜੀ ਕਰਦਾ ਸੀ। ਰੋਜ਼ ਰੋਜ਼ ਤੈਨੂੰ ਗੱਲਾਂ ਹੁੰਦੀਆਂ ਸੀ, ਉਹ ਮੈਨੂੰ ਚੰਗੀਆਂ ਲੱਗਦੀਆਂ ਸੀ।
ਫਿਰ ਤੇ ਫਿਰ ਮੇਰੀ ਵੀ ਹੁਣ ਗੱਲ ਸੁਣ ਲਓ, ਮੈਨੂੰ ਕਿਰਾਏ ਤੇ ਰਹਿਣਾ ਚੰਗਾ ਨਹੀਂ ਲੱਗਦਾ। ਮੈਨੂੰ ਤੇ ਉਦਾਂ ਹੀ ਆਪਣੇ ਆਪ 'ਚ ਸ਼ਰਮ ਜਿਹੀ ਆਈ ਜਾਣ ਡਈ ਆ। ਜਿਹੜੀ ਮੈਂ ਤੁਹਾਨੂੰ ਗੱਲ ਕਹੀ ਸੀ ਵੀ ਆਪਾਂ ਘਰ ਸਸਤੇ 'ਚ ਬਣਦਾ ਵਾ, ਤੇ ਕੀ ਸੋਚਿਆ ਤੁਸੀਂ ਘਰ ਬਾਰੇ? ਕਿਰਾਏ ਤੇ ਰਹਿਣਾ ਮੈਨੂੰ ਪਸੰਦ ਹੀ ਨੀ ਲੱਗਦਾ। ਮੈਂ ਤੇ ਨਮੋਸ਼ੀ 'ਚ ਹੀ ਮਾਰੀ ਜਾਣ ਡਈ, ਕੋਈ ਗਲੀ ਗੁਆਂਢ ਮੇਰੇ ਮੱਥੇ ਲੱਗੂ ਇੱਥੇ ਤੇ ਕੀ ਕਹੂੰਗੇ, ਅਸੀਂ ਕਾਹੇ ਵਾਲੇ ਨਹੀਂ ਹੈਗੇ, ਅਸੀਂ ਕਿਰਾਏ ਤੇ ਬੈਠੇ ਆ ਕੇ।
ਉਹ ਤਾਂ ਗੱਲ ਸਹੀ ਆ ਤੇਰੀ। ਚੱਲ ਮੈਂ ਵੀ ਸੋਚਿਆ ਵਾ ਉਹ ਬਾ- ਉਸ ਬਾਰੇ ਵੀ ਮੈਂ ਸੋਚਿਆ ਵਾ, ਕੋਈ ਗੱਲ ਨਹੀਂ, ਜੇ ਨਹੀਂ ਗੱਲ ਬਣੂਗੀ ਨਾ ਤੇ ਕੋਈ ਨਹੀਂ, ਆਪਾਂ ਏਦਾਂ ਕਰਾਂਗੇ, ਲੋਨ ਕਰਾ ਲਾਂਗੇ ਤੇ ਫਿਰ ਲੈ ਹੀ ਲਵਾਂਗੇ ਘਰ ਨਾ।
ਮੇਰੇ ਬੱਚੇ, ਨਿਕਲ ਜਾਓ ਇੱਥੋਂ, ਮੈਂ ਕਿਸੇ ਨੂੰ ਨਹੀਂ ਰਹਿਣ ਦੇਣਾ, ਨਿਕਲ ਜਾਓ।
ਉਹ ਮੇਰੇ ਖਿਆਲ 'ਚ ਇਦਾਂ ਹੋਣਾ ਵਾ, ਉਹ ਜਿਹੜੇ ਮਗਰ ਕਿੱਲ ਕੁੱਲ ਤੇ ਟੰਗਿਆ ਨਾ, ਕਿੱਲ ਗਲ ਗਿਆ ਹੋਣਾ ਵਾ, ਤਾਂ ਡਿੱਗ ਪਿਆ ਹੋਣਾ ਥੱਲੇ।
ਗੱਲ ਤੇ ਗਿਆ, ਪਰ ਏਡੀ ਦੂਰੋਂ ਇੱਥੇ।
ਉਹ ਕੁਛ ਨਹੀਂ ਹੁੰਦਾ, ਤੂੰ ਤੇ ਐਵੇਂ ਇੱਕ ਵਹਿਮ ਕਰਦੀ ਰਹਿੰਦੀ ਆ। ਮੈਨੂੰ ਲੱਗਦਾ ਤੇਰਾ ਦਿਮਾਗ ਹਿੱਲ ਗਿਆ ਥੋੜਾ ਬਹੁਤਾ ਮੈਨੂੰ ਲੱਗਦਾ।
ਹੈ ਹੈ ਕੀ ਆ ਪਹਿਲਾਂ ਇਹ?
ਉਹ ਉੱਤੇ ਫੋਟੋ ਹੀ ਟੰਗੀ ਸੀ, ਮੈਨੂੰ ਲੱਗਦਾ ਫੋਟੋ ਥੱਲੇ ਪਈ ਆ।
ਤੁਸੀਂ ਨਾ ਫੜਿਓ।
ਉਹ ਕੁਛ ਨਹੀਂ ਹੁੰਦਾ, ਫਿਰ ਕੀ, ਫੋਟੋ ਹੀ ਆ। ਕੀ ਆ?
ਇੰਨਾ ਗੱਲ
ਲੈ ਫੋਟੋ ਹੀ ਆ, ਕੁਛ ਨਹੀਂ ਹੋਇਆ ਇਹਨੂੰ, ਕੀ ਹੋਇਆ ਵਾ?
ਪਤਾ ਨਹੀਂ ਮੈਨੂੰ ਅਜੀਬ ਜਿਹਾ ਕਿਉਂ ਲੱਗੀ ਜਾਂਦਾ ਹਰ ਗੱਲ ਤੇ, ਹਰ ਗੱਲ ਤੇ। ਮੈਨੂੰ ਏਦਾਂ ਕਿਉਂ ਹੋਣ ਡਿਆ ਮੈਂ ਜਦੋਂ ਦੀ ਇੱਥੇ ਆ ਕੇ ਬੈਠੀ ਆ?
ਮੈਨੂੰ ਲੱਗਦਾ ਤੇਰਾ ਸਰੀਰ ਨਹੀਂ ਠੀਕ ਹੈਗਾ, ਚੱਕਰ ਚੁੱਕਰ ਆਉਂਦੇ ਆ, ਮੈਨੂੰ ਲੱਗਦਾ ਤੈਨੂੰ, ਤਾਂ ਹੀ ਕਰਕੇ ਤੈਨੂੰ ਪਤਾ ਕੁਛ ਨਹੀਂ ਲੱਗਣ ਦਿਆ।
ਚੱਕਰ ਮੈਨੂੰ ਅੱਜ ਪਹਿਲੇ ਦਿਨ ਹੀ ਆਉਣ ਡਿਆ। ਜਿੱਦਾਂ ਦੀ ਮੇਰੀ ਹਾਲਤ ਹੈ, ਚੱਕਰ ਤੇ ਮੈਨੂੰ ਆਉਂਦੇ ਹੀ ਰਹਿੰਦੇ ਆ।
ਚੱਲ ਕੋਈ ਗੱਲ ਨਹੀਂ ਆ, ਤੂੰ ਬਹਿ, ਮੈਂ ਬਾਹਰੋਂ ਪੈਸੇ ਲੈ ਕੇ ਨਾ ਮੁੰਡੇ ਕੋਲੋਂ ਤੇ ਕੱਪੜੇ ਲਿਆ ਕੇ ਲਿਆ ਕੇ ਦੇਵਾਂ ਤੈਨੂੰ, ਫਿਰ ਤੂੰ ਕੱਪੜੇ ਕੁਪੜੇ ਬਦਲ ਨਹਾ ਲੂ, ਫਿਰ ਤੇਰਾ ਥੋੜਾ ਜਿਹਾ ਦਿਮਾਗ ਸੈੱਟ ਹੋਣਾ ਵਾ।
ਮੈਂ ਫਿਰ ਉਹਨਾਂ ਚਿਰ ਉੱਥੇ ਬਾਹਰ ਬਹਿ ਜਾਂਦੀ, ਹਵਾ ਆਊਗੀ।
ਆਹੋ। ਆਰਾਮ ਕਰ ਤੂੰ ਘੜੀ ਬਹਿ ਕੇ, ਚੰਗਾ।
ਤੇ ਪਾਸੇ ਮਾਰ ਮਾਰ ਥੱਕ ਗਈ ਆ, ਉਹ ਸਮਝ ਨਹੀਂ ਆਉਂਦੀ। ਕਿਤੇ ਫੋਨ ਆਇਆ ਸੀ ਤੇ ਮੰਮੀ ਨੇ ਮੈਨੂੰ ਚੁੱਕਣ ਵੀ ਨਹੀਂ ਦਿੱਤਾ ਤੇ ਮੁੜ ਕੇ ਨਾ ਉਹਨੇ ਲਾਇਆ ਹੀ ਆ। ਸਗੋਂ ਉਧਰੋਂ ਫੋਨ ਆਇਆ, ਮੇਰਾ ਤੇ ਛੱਪਾ ਉੱਤੇ ਹੀ ਨਾ, ਮੇਰਾ ਹੱਥ ਉੱਤੇ ਰਹਿਣਾ ਸੀ। ਜੇ ਮੈਂ ਲਾ ਲੈਂਦੀ ਤੇ ਫਿਰ ਮੈਂ ਨੀਵੀਂ ਪੈ ਜਾਣਾ ਸੀ, ਪਰ ਐਡੀ ਹੈਗੀ ਮੰਮੀ, ਮੈਨੂੰ ਵੀ ਨਹੀਂ ਲਾਉਣ ਦਿੰਦੀ। ਦੱਸ ਕਿੰਨੇ ਕੁ ਦਿਨ ਇੱਥੇ ਬੈਠੀ ਰਹੂੰਗੀ? ਅਖੀਰ ਦੀ ਬਾਕੀ ਤੇ ਜਾਣਾ ਹੀ ਆ ਆਪਣੇ ਘਰ।
ਬੜਾ ਔਖਾ ਕੰਮ ਵਾ, ਪਰ ਮੰਮੀ ਨੂੰ ਕੌਣ ਸਮਝਾਵੇ? ਵੀਰ ਨੂੰ ਵੀ ਘਰੋਂ ਕੱਢ ਦਿੱਤਾ ਵਾ।
ਨੀ ਕੀ ਬੁੜਬੁੜ ਕਰਨ ਦੀ ਬਲਜੀਤ?
ਮੰਮੀ ਕੀ ਬੁੜਬੁੜ ਕਰਨਾ ਵਾ, ਮੈਂ ਤਾਂ ਸੋਚ ਸੋਚ ਕੇ ਬਹੁਤ ਮੈਨੂੰ ਦਿਮਾਗ ਤੇ ਟੈਨਸ਼ਨ ਹੋਈ ਪਈ ਆ।
ਹਾਂ, ਕੀ ਹੋਇਆ ਵਾ? ਲੈ ਤੈਨੂੰ ਕਾਹਦੀ ਟੈਨਸ਼ਨ ਵਾ?
ਮੰਮੀ ਮੈਂ ਚੰਗੀ ਭਲੀ ਸਹੁਰੇ ਚਲ ਜਾਣਾ ਸੀ, ਕਿੰਨੇ ਕੁ ਦਿਨ ਇੱਥੇ ਬੈਠੀ ਰਹੂੰਗੀ? ਨਾਲੇ ਰਘਬੀਰ ਦਾ ਫੋਨ ਵੀ ਆਇਆ ਸੀ, ਕੀ ਪਤਾ ਅਗਲੇ ਨੇ ਮੈਨੂੰ ਨਹੀਂ ਲੈਣ ਆਉਣਾ।
ਨੀ ਸਹੁਰੇ ਸਹੁਰੇ ਲਾਏ ਉੱਥੇ ਹੀ ਜਾਣਾ ਵਾ, ਐਵੇਂ ਨਾ ਟੈਨਸ਼ਨ ਲਿਆ ਕਰ ਉਹਨਾਂ ਦੀ। ਜੇ ਰਘਬੀਰ ਦਾ ਫੋਨ ਆਇਆ ਨਹੀਂ ਚੁੱਕਣ ਦਿੱਤਾ, ਕਿਹੜੀ ਲੋੜ ਆ ਗਿਆ ਵਾ, ਉਹਨੇ ਇੱਥੇ ਹੀ ਆਉਣਾ ਵਾ, ਆਪੇ ਤੈਨੂੰ ਲੈ ਜਾਣਾ ਵਾ।
ਮੰਮੀ ਅਸਕਰ ਫੇਰ ਵੀ ਉਹ ਤੇਰਾ ਜਵਾਈ ਆ, ਹੁਣ ਜੇ ਮੈਂ ਫੋਨ ਨਹੀਂ ਚੁੱਕਿਆ ਅਗਲੇ ਨੇ ਗੁੱਸੇ ਨਾਲ ਮੁੜ ਕੇ ਕੀਤਾ ਵੀ ਨੀਗਾ ਹੈਗਾ।
ਨਹੀਂ ਕੀਤਾ ਤਾਂ ਨਾ ਸਹੀ, ਮੋੜ ਕੋੜ ਖੋਤੀ ਬੋੜ ਥੱਲੇ ਆਉਣੀ, ਤੂੰ ਫਿਕਰ ਨਾ ਕਰ।
ਮੰਮੀ ਹੈ ਤੇ ਉਹ ਵੀ ਬੜਾ ਅੜਬ ਵਾ, ਜੇ ਉਹਨੇ ਮਨ ਚ ਧਾਰ ਲਿਆ ਨਾ ਤੇ ਫੋਨ ਉਹਨੇ ਵੀ ਨਹੀਂ ਕਰਨਾ, ਤੇ ਮੈਨੂੰ ਤੂੰ ਕਰ ਨਹੀਂ ਦਿੰਦੀ।
ਅੜਬ ਵਾ ਨਾ ਤੇ ਰਵੇ ਅੜਬ, ਜੇ ਆਪਣੀ ਮਾਂ ਦੇ ਮਗਰ ਲੱਗਾ ਵਾ ਨਾ ਤੇ ਲੱਗਾ ਰਹਿਣ ਦੇ। ਨਿਆਣੇ ਆ ਆਪੇ ਸਾਹਮਣ ਨਾ ਸਾਹਮਣ, ਤੈਨੂੰ ਕਾਹਦਾ ਫਿਕਰ ਵਾ? ਅਜੇ ਤੂੰ ਦੱਸ ਦੇਣਾ ਸੀ ਤੇ ਵੇਖ ਲਾ ਮੂੰਹ ਤੇ ਮਾਸਾ ਰਾਮ ਰਵਾਨਗੀ ਆ ਗਈ ਤੇਰੇ ਤੇ।
ਮੰਮੀ ਮੇਰੇ ਮੂੰਹ ਤੇ ਤੇ ਰਵਾਨਗੀ ਆ ਗਈ ਆ, ਤੇ ਜਿਹੜੀ ਅੰਦਰ ਅੰਦਰ ਮੈਨੂੰ ਚੋਂਦ ਕੀ ਲੱਗੀ ਆ, ਮੇਰੇ ਨਿਆਣੇ ਕੀ ਕਰਦੇ ਹੋਣਗੇ ਭਲਾ?
ਕੁਛ ਨਹੀਂ ਕਰਦੇ, ਠੀਕ ਠਾਕ ਵਾ ਨਿਆਣੇ, ਕੁਛ ਨਹੀਂ ਹੋਇਆ ਨਿਆਣਿਆਂ ਨੂੰ। ਸਾਹਮਣ ਡਈ ਨਾ ਉਹਦੀ ਦਾਦੀ ਨਾਲੇ ਉਹਦਾ ਪਿਓ। ਨਾਲੇ ਮੇਰੀ ਗੱਲ ਸੁਣ, ਛੱਡ ਸਭ ਕੁ ਆਵੇ, ਮੈਂ ਪੈਸੇ ਕਿੰਨੇ ਲੈ ਕੇ ਆਈ ਆ, ਪੰਜ ਪੰਜ ਹਜ਼ਾਰ ਰੁਪਈਆ ਠੇਕੇ ਦਾ ਵੱਧ ਮਿਲਿਆ ਵਾ।
ਹੈਂ ਮੰਮੀ?
ਆਹੋ, ਅੱਜ ਤੇਰਾ ਭਰਾ ਇੱਥੇ ਹੁੰਦਾ ਨਾ ਤਾਂ ਉਹਨੇ ਸਾਰੇ ਉਹ ਸਾਡੇ ਕੋਲ ਮਾਂਜ ਲੈਣੇ, ਤੁਹਾਨੂੰ ਗੂਠਾ ਵਿਖਾ ਲੈਣਾ ਸੀ ਮੁੜ ਕੇ।
ਮੰਮੀ ਇਹ ਤੇ ਗੱਲ ਤੁਹਾਡੀ ਸਹੀ ਆ, ਪਰ ਇੰਨਾ ਚੰਗਾ ਵਾ ਕਿ ਤੁਸੀਂ ਮਗਰੋਂ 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 ਲੈ ਲਿਆ, ਉਹਨੇ ਕੀ ਪਤਾ ਕਿਹੜੇ ਵੇਲੇ ਆ ਜਾਣਾ ਵਾ। ਤੇ ਚੱਲ ਸਕੂਟਰੀ ਤੇ ਕਢਾਈਏ ਹੁਣ।
ਆਹੋ, ਨਾਲੇ ਜਿੱਥੇ ਮਰਜ਼ੀ ਵਰਤਾਂਗੇ, ਨਾ ਕੋਈ ਸਾਨੂੰ ਉਹ ਗੱਲ ਵੀ ਡਰ ਨਾ ਡੁੱਕਰ, ਖਾਵਾਂ ਪੀਵਾਂਗੀਆਂ। ਤੇ ਏਦਾਂ ਕਰੀ ਭਾਵੇਂ ਲੱਖ ਦੀ ਤੇ ਭਾਵੇਂ ਦੋ ਲੱਖ ਵਾਲੀ, ਜਿੱਦਾਂ ਦੀ ਵਧੀਆ ਤੋਂ ਵਧੀਆ ਸਕੂਟਰੀ ਕਢਾਈ, ਤੇਰੇ ਵਾਸਤੇ ਹੀ ਆ। ਤੂੰ ਤਾਂ ਐਵੇਂ ਨਹੀਂ ਕਰਨ ਵੀ ਮੈਂ ਉੱਥੇ ਸਹੁਰੇ ਜਾਣਾ ਸਹੁਰੇ ਜਾਣਾ।
ਉਹ ਮੰਮੀ ਲੱਖ ਦੋ ਲੱਖ ਵਾਲੀ ਕਿਹੜੀ ਸਕੂਟਰੀ ਹੁੰਦੀ, ਉਹ ਗਾੜੀ ਜਾਮਾ ਕਢਾਉਣਾ ਵਾ?
ਚੱਲ ਜਿਹਨੇ ਲੱਖ ਤੋਂ ਵੱਧ ਹੀ ਆਉਂਦੀ, ਹੁਣ ਕਿਹੜੀ ਘੱਟ ਆਉਂਦੀ ਆ। ਹਾਂ
ਨਹੀਂ, ਲੱਖ ਤੋਂ ਥੱਲੇ ਥੱਲੇ ਆ ਜਾਂਦੀ, ਅੱਸੀ ਨੱਬੇ ਹਜ਼ਾਰ ਦੀ ਆ ਜਾਂਦੀ ਆ।
ਚੱਲ ਵੇਖ ਲਾ, ਜਿੰਨੇ ਵਾਲੀ ਲੈਣੀ ਉਹਨੇ ਵਾਲੀ ਲੈ ਲਾ। ਨਹੀਂ ਮੈਨੂੰ ਤਾਂ ਲੱਗਦੀ ਲੱਖ ਤੋਂ ਤਾਂ ਹੀ ਆਉਂਦੀ।
ਜੇ ਤੇ ਵਧੀਆ ਕੋਈ ਕੰਪਨੀ ਦੀ ਲਵਾਂਗੇ ਵਧੀਆ, ਫਿਰ ਜੇ ਹੈਗੇ ਜ਼ਿਆਦਾ ਪੈਸੇ ਤੇ ਫਿਰ ਜ਼ਿਆਦਾ ਹੀ ਖਰਚ ਲਏਗਾ ਖਰਚ ਲਾਂਗੇ।
ਹਾਏ ਹਾਏ ਆਵੇ ਕਿੰਨੇ ਪੈਸੇ ਆ, ਤੇਰੇ ਵਾਸਤੇ ਹੀ ਆ, ਤੂੰ ਵਧੀਆ ਹੀ ਲੈ, ਹਲਕੀ ਦਾ ਕੀ ਲੈਣਾ ਵਾ?
ਮੰਮੀ ਮੇਰੀ ਗੱਲ ਸੁਣ, ਹੈ ਤੇ ਲੋਹਾ ਹੀ ਆ ਨਾ, ਬਾਕੀ ਤੂੰ ਮੇਰੇ ਨਾਂ ਤੇ ਜਮਾ ਕਰਾ ਦੀ। ਹਾਂ ਫਿਰ ਕੀ ਆ?
ਪੁੱਤ ਜੇ ਮੈਂ ਜਮਾ ਕਰਾਤੇ ਤੇ ਜੇ ਮਨੀ ਨੂੰ ਪਤਾ ਲੱਗ ਗਿਆ ਤਾਂ ਉਹਨੇ ਕਹਿਣਾ ਮੈਨੂੰ ਕਿਤੇ ਦਸ ਰੁਪਈਏ ਨੀ ਦਿੱਤੇ ਤੇ ਇਹਨੇ ਜਮਾ ਕਰਾ ਲਏ। ਚੀਜ਼ ਲੈ ਜਾ, ਚੀਜ਼ ਦਾ ਨਹੀਂ ਪਤਾ ਲੱਗਣਾ।
ਚੱਲ ਮੰਮੀ ਜੇ ਕਹਿਨੀ ਆ ਨਾ ਤੇ ਚੀਜ਼ ਹੀ ਲੈ ਆਉਨੇ ਆ, ਤੇ ਚੱਲੀਏ ਫਿਰ।
ਚੱਲ ਚੱਲ ਏਦਾਂ ਹੀ ਪੈਸੇ ਫੜ, ਚੱਲ ਚੱਲੀਏ।
ਚਲੋ ਆਹੋ ਹੋਰ ਮੈਂ ਤੇ ਮੰਮੀ ਉਹ ਤੇ ਚੱਲ ਠੀਕ ਵਾ, ਫੇਰ ਮੈਨੂੰ ਮੁੜ ਮੁੜ ਕੇ ਉਹ ਗੱਲਾਂ ਆਉਣ ਡਈਆਂ ਵਾ, ਜੇ ਨਾ ਆਇਆ ਤੇ ਕੀ ਕਰੂੰਗੀ ਮੈਂ?
ਤਿਆਰ ਤਾਂ ਤੂੰ ਹੋਈ ਆ, ਚੱਲ ਲੈ ਆਈਏ ਏਜੰਸੀ ਚੋਂ ਵੇਖ ਲਿਆਈਏ।
ਸਕੂਟਰੀ ਨੂੰ ਸਿਰ ਤੇ ਮਾਰਾਂ।
ਨਹੀਂ ਆ ਜਾਣਾ ਵਾ, ਐਵੇਂ ਉਹ ਗੱਲ ਵੀ ਤੂੰ ਕਰੀ ਜਾਨੀ ਹੋਇਆ ਨਾ ਆਇਆ ਨਾ, ਆਉਣਾ ਕਿਉਂ ਨਹੀਂ ਉਹਨੇ?
ਤੇ ਉਹ ਵੀ ਉਹ ਵੀ ਤਿੰਨੇ ਆਣ ਕੇ ਬੈਠੀਆਂ ਹੀ ਉੱਥੇ, ਉਹਨਾਂ ਨੇ ਵੇਖੀ ਕਿੱਦਾਂ ਚੂਲਾਂ ਦੇਣੀਆਂ ਉਹਨੂੰ।
ਦਿੰਦੀਆਂ ਰਹਿੰਦੇ ਆਪੇ ਪਕਾਉਂਦੀਆਂ ਵਾ, ਫਿਰ ਖਾਵੇ ਜੇ ਉਹਨਾਂ ਦਾ ਡਰ ਪਿਆ ਉਹਨੂੰ ਤਾਂ। ਤੂੰ ਨਾ ਡਰ, ਤੂੰ ਚੁੱਪ ਕਰਕੇ ਰਹਿ, ਆਪੇ ਜਦੋਂ ਮੁੜ ਕੇ ਫੋਨ ਆਊਗਾ ਜਾਊਗਾ ਤਾਂ ਠੀਕ ਹੈ, ਨਹੀਂ ਆਊਗਾ ਤਾਂ ਨਾ ਸਹੀ।
ਚਲੋ ਨਹੀਂ ਠੀਕ ਆ।
ਡਰਨ ਦੀ ਨੀ ਕੋਈ ਲੋੜ ਹੈਗੀ, ਤੇਰੇ ਵਾਸਤੇ ਸਭ ਕੁਝ ਹੈਗਾ ਵਾ। ਤੂੰ ਕਿਹੜੀ ਇੱਥੇ ਭੁੱਖੀ ਮਰ ਚੱਲੀ ਆਂ?
ਕਿੱਡੇ ਸੋਹਣੇ ਨਿੰਬੂ ਲੱਗੇ, ਮੈਂ ਵੇਖੇ ਹੀ ਨਹੀਂ। ਬੰਦਾ ਚਾਰ ਵੀ ਪਾ ਲੈਂਦਾ। ਲਿਆ ਮੈਂ ਚਾਹ ਬਣਾ ਲਾਂ ਘੁੱਟ। ਹਾਏ ਹਾਏ, ਇਹਨਾਂ ਨੂੰ ਕਿਹੜੀ ਨੇਰੀ ਆ ਗਈ ਆ? ਲੈ ਕੋ ਥੱਲੇ ਡਿੱਗ ਪਏ ਆ। ਹਾਏ ਹਾਏ, ਇੱਕੋ ਹੀ ਹੈ ਇੱਥੇ। ਮੰਨੀ ਦੀ ਗੱਲ ਸੁਣੋ, ਮੈਨੂੰ ਹੀ ਭੁਲੇਖੇ ਪਈ ਜਾਂਦੇ ਆ, ਪਰ ਆਹ ਕੀ ਭੁਲੇਖਾ ਹੋਇਆ? ਹੁਣ ਤੇ ਮੈਂ ਸੱਚੀ ਨਿੰਬੂ ਇੱਥੇ ਰੱਖੇ ਆ। ਕੀ ਹੋਣ ਡਿਆ ਵਾ ਮੈਨੂੰ? ਚੱਲ ਮਨਾ ਤੂੰ ਚਾਹ ਧਰ। ਹਾਏ ਹਾਏ, ਮੇਰਾ ਹੱਥ ਡੱਬੇ ਨੂੰ ਕਿਉਂ ਨੀ ਮੇਰਾ ਹੱਥ ਪੈਣ ਡਿਆ? ਹਾਏ ਰੱਬਾ, ਮਨੀ ਵੀ ਘਰੋਂ ਚੱਲ ਗਿਆ। ਮੈਂ ਕੀ ਹੋਇਆ ਮੈਨੂੰ? ਹਮ, ਮੇਰੀ ਪੰਜਾ ਕੰਮ ਕਰ ਕਰ ਬਾਂਹ ਆਕੜ ਗਈ। ਮਨੀ ਵੀ ਘਰ ਹੈ ਨਹੀਂ। ਚੱਲ ਮਨਾ ਚਾਹ ਤੇ ਪੀ। ਹਾਏ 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 ਹਾਏ, ਮੈਂ ਨਹੀਂ ਬਣਾਉਣੀ ਚਾਹ, ਮੈਂ ਨਹੀਂ ਬਣਾਉਣੀ ਚਾਹ। ਹਾਏ।
ਬਣਾਣੀ ਜਾ, ਤੇਰਾ ਤੇ ਮੈਂ ਜੀਣਾ ਮੁਸ਼ਕਲ ਕਰ ਦੇਣਾ।
ਕੰਮ ਧੰਦੇ ਕਰ ਕਰਕੇ ਥੱਕ ਹੀ ਗਈ ਆ। ਇੱਕ ਪਤਾ ਨਹੀਂ ਕੀ ਰਸੋਈ 'ਚ ਮੈਨੂੰ ਚੱਕਰ ਆ ਗਿਆ ਏ, ਕੀ ਹੋਇਆ ਏ? ਮੇਰੇ ਮਨ ਦੇ ਵਹਿਮ ਆ। ਮੇਰਾ ਉਹਦੇ ਨਾਲ ਵੀ ਨਾ ਅੰਤਰਾ ਦਿਲ ਹੀ ਨਿਕਲ ਗਿਆ। ਪਤਾ ਨਹੀਂ ਕੀ ਹੋਣ ਡਿਆ ਮੈਨੂੰ, ਹੱਥਾਂ ਪੈਰਾਂ 'ਚ ਮੇਰੇ ਸਗੋਂ ਹੀ ਨਹੀਂ ਜਾਨ ਰਹਿ ਗਈ। ਲਿਆ ਹੁਣ ਘੜੀ ਰਮਾਨ ਕਰ ਲੈਨੀ ਆ। ਉੱਥੇ ਵੀ ਮੰਮੀ ਨੇ ਸਾਰੀ ਦਿਹਾੜੀ ਮੇਰੀ ਜਾਨ ਖਾ ਲੈਣੀ, ਛੱਡਣਾ ਨਾ ਮੈਨੂੰ ਕਿਤੇ। ਮੈਨੂੰ ਹੁਕਮ ਹੀ ਨਹੀਂ ਹੁੰਦਾ ਸੀ ਮੰਜੀ ਤੇ ਪੈਣਾ। ਇੱਥੇ ਮੇਰਾ ਅੰਤਰਾ ਇਸ ਗੱਲੋਂ ਬੜਾ ਮਨ ਦੁਖੀ ਹੁੰਦਾ ਵੀ ਪਤਾ ਨਹੀਂ ਮੇਰੇ ਨਾਲ ਕੀ ਹੁੰਦਾ। ਉਸ ਤਰ੍ਹਾਂ ਜੇ ਕੋਈ ਗੱਲ ਇਦਾਂ ਦੀ ਹੋਵੇ ਜੋ ਮੇਰੇ ਮਨ 'ਚ ਆਉਣ ਡਿਆ ਵਾ, ਮਨੀ ਨੂੰ ਵੀ ਤੇ ਹੋ ਹੀ ਸਕਦਾ, ਮੈਨੂੰ ਕੱਲੀ ਨੂੰ ਥੋੜਾ ਹੋ ਸਕਦਾ ਵਾ। ਮੇਰੇ ਮਨ ਦੇ ਭੁਲੇਖੇ ਹੀ ਆ। ਮੰਮੀ ਵੀ ਜਾਨ ਨਹੀਂ ਮੇਰੀ ਛੱਡਦੀ ਹੁੰਦੀ ਸੀ, ਆਹ ਕਰ ਲਾ, ਆਹ ਕਰ ਲਾ।
ਨਿਕਲ ਜਾ ਘਰੋਂ, ਨਿਕਲ ਜਾ, ਨਿਕਲ ਜਾ ਇੱਥੋਂ।
ਵਹਿਮ ਜਿਹਾ ਹੀ ਉਂਤਰਾ ਪਤਾ ਨਹੀਂ ਕਿਉਂ ਮਨ 'ਚ ਪੈ ਗਿਆ ਵਾ। ਮਨੀ ਤੇ ਉਹ ਮੈਨੂੰ ਡਾਟਣ ਡਿਆ ਪੈਣਾ ਵੀ ਪਹਿਲਾਂ ਤੂੰ ਉੱਥੋਂ ਆ ਗਈ ਤੇ ਹੁਣ ਤੂੰ ਆਹ ਕੰਮ ਕਰਨ ਡਈ ਆਣ ਕੇ। ਕਦੀ ਕੋਈ ਸਲੋਤਾ, ਕਦੀ ਕੋਈ ਸਲੋਤਾ ਦਿੰਨੀ ਆ। ਜਾਨ ਖਾ ਲਈ ਸੀ ਮਾਵਾਂ ਧੀਆਂ ਨੇ। ਚੱਲ ਇੱਥੇ ਇੰਨਾ ਤੇ ਹੈਗਾ ਵਾ ਵੀ ਆਪਣਾ ਕੰਮ ਧੰਦਾ ਕਰਕੇ ਰਮਾਨ ਨਾਲ ਪਾਉ ਤੇ ਸਹੀ ਲੰਮੇ, ਨਾ ਕਿਸੇ ਨੇ ਆਵਾਜ਼ ਮਾਰ ਲੈਣੀ, ਨਾ ਠਾ ਲੈਣਾ ਮੈਨੂੰ।
ਮੇਰਾ ਵੀ ਜੀ ਕਰਦਾ ਸੀ ਮੈਂ ਆਪਣੇ ਪਰਿਵਾਰ 'ਚ ਰਵਾਂ, ਮੈਂ ਆਪਣੀ ਸੱਸ ਦੀ ਸੇਵਾ ਕਰਾਂ, ਮੰਨਾਂ। ਜਿੱਦਾਂ ਦੇ ਮੇਰੇ ਹਾਲਾਤ ਸੀ ਨਾ, ਹੁਣ ਮੰਮੀ ਨੂੰ ਚਾਹੀਦਾ ਸੀ ਕਿ ਥੋੜ੍ਹੇ ਥੋੜ੍ਹੇ ਕੰਮ ਜਿਹੜੇ ਹੌਲੇ ਆ ਇਹ ਮੈਂ ਕਰ ਲਵਾਂ ਤੇ ਭਾਰੇ ਆਪ ਕਰ ਲਏ। ਮੇਰਾ ਵੀ ਦਿਲ ਕਿੰਨਾ ਖੁਸ਼ ਹੁੰਦਾ। ਮੈਂ ਜਿੰਨੀ ਮਰਜ਼ੀ ਥੱਕੀ ਟੁੱਟੀ ਹੁੰਦੀ, ਮੈਂ ਤਾਂ ਵੀ ਉੱਠ ਕੇ ਕੰਮ ਕਰਨੇ ਸੀ, ਪਰ ਉਹਨਾਂ ਨੂੰ ਤੇ ਮੇਰੇ ਵਾਸਤੇ ਹੈ ਹੀ ਨਹੀਂ ਕੁਛ, ਖਿਆਲ ਹੀ ਨਹੀਂ ਮਨ 'ਚ ਵੀ ਖੋਰੇ ਰੱਬ ਚੰਗੀ ਚੀਜ਼ ਦੇ ਦੇ। ਉਹਨਾਂ ਤੇ ਐਂ ਕਰਦੀਆਂ ਨੇ ਵੀ ਗਲ ਘੁੱਟ ਦੋ ਇਹਦਾ, ਮਾਰ ਦੋ ਇਹਨੂੰ। ਛੱਡ ਮਣਾ, ਤੂੰ ਇਹਨਾਂ ਦੀ ਕਾਹਦੀ ਟੈਨਸ਼ਨ ਪਾਈ ਆ, ਤੂੰ ਰਮਾਨ ਨਾਲ ਸੌਂ, ਲੰਮੇ ਪਾਓ ਘੜੀ, ਵਾਹਿਗੁਰੂ ਦਾ ਨਾਂ ਲੈ। ਵਾਹ ਮਹਾਰਾਜ ਸੱਚੇ ਪਾਤਸ਼ਾਹ, ਤੇਰਾ ਹੀ ਆਸਰਾ ਈ ਓ।
ਮੰਮੀ ਆ ਤੇ ਤੂੰ ਬੜਾ ਵਧੀਆ ਕੀਤਾ ਈ ਓ ਸੱਚੀ।
ਬੜੀ ਗਰਮੀ
ਬੜੀ ਗਰਮੀ ਗਰਮੀ ਅੱਜ ਮੈਨੂੰ ਨੀ ਉਹ ਲੱਗਣ ਦੀ।
ਮੈਨੂੰ ਬੜੀ ਲੱਗਣ ਡਈ ਆ ਗਰਮੀ ਹੈ ਵਾ ਬਲਜੀਤ।
ਹਾਏ ਮੰਮੀ ਸ਼ੁਕਰ, ਬਹੁਤ ਖੁਸ਼ ਹਾਂ ਮੰਮੀ, ਬਹੁਤ ਖੁਸ਼ ਹਾਂ, ਬੜੀ ਖੁਸ਼ ਹਾਂ।
ਖੁਸ਼ ਵਾ ਤੂੰ? ਚੱਲ ਸ਼ੁਕਰ ਸ਼ੁਕਰ ਮੰਮੀ ਖੁਸ਼ ਰਹਿ, ਮੇਰੀ ਧੀ ਖੁਸ਼ ਵਾ ਤੇ ਮੈਂ ਵੀ ਖੁਸ਼ ਵਾ।
ਚੱਲ ਮੰਮੀ ਮੈਂ ਪਾਣੀ ਲਿਆਵਾਂ, ਸਾਨੂੰ ਕਿਹੜਾ ਹੁਣ ਪਾਣੀ ਕਿਸੇ ਨੇ ਪੁੱਛਣਾ।
ਲਿਆ ਪਾਣੀ। ਪਾਣੀ ਕਿੰਨੇ ਦੇਣਾ ਅੱਗੇ ਦੇ ਦੂ ਦਿੰਦੀ, ਮੈਂ ਪੈਸੇ ਰੱਖ ਲੈਣੀ ਇੱਥੇ ਤਾਂ ਆ ਜਾ ਆ ਜਾ, ਨਾਲ ਗੱਲਬਾਤ ਕਰਦੇ ਆ। ਚੱਲ ਪੁੱਤ।
ਘਰ ਵਾਲੇ ਕਰ ਲਈ ਤੇ ਸਾਨੂੰ ਕਿਹਦਾ ਡਰ ਨਹੀਂ।
ਆ ਹੋਰ
ਹਾਂ ਮੰਮੀ ਹੁਣ ਮੈਨੂੰ ਇਹ ਦੱਸ, ਸਕੂਟਰੀ ਤੇ ਆ ਗਈ ਲੱਖ ਦੀ, ਜਿੱਦਾਂ ਤੂੰ ਕਹਿੰਦੀ ਵੇਲਾ ਉਦਾਂ ਹੀ ਹੋਇਆ ਈ ਓ।
ਹਮ, ਆਹੋ
ਮੈਂ ਤਾਂ ਕਦੀ ਸਕੂਟਰੀਆਂ ਤੇ ਹੁਣ ਕਦੀ ਰੇਟ ਹੀ ਨਹੀਂ ਪੁੱਛੇ।
ਪਤਾ ਕਿੰਨਾ ਮੁੱਲ ਵਾ ਚੀਜ਼ਾਂ ਦਾ?
ਪਰ ਮੰਮੀ ਵੇਲਾ ਕਿੱਡੇ ਅੰਤਰੇ ਹਾਰਦੇ ਨਹੀਂ ਕਿਤੇ, ਪੰਜ ਹਜ਼ਾਰ ਵੀ ਨਹੀਂ ਰਿਆਇਤ ਕਰਦੇ।
ਇਹ ਨਹੀਂ ਕਰਦੇ ਹੁਣ ਲੋਕੀ ਜਣੇ ਖਣੇ ਦੇ ਕੋਲ ਤੇ ਚੀਜ਼ਾਂ ਵਾ, ਤੇ ਫਿਰ ਏਦਾਂ ਹੀ ਵੇਖੋ ਵੇਖੀ ਇਹ ਚੀਜ਼ਾਂ ਵੇਖਦੀਆਂ ਬੜੀਆਂ ਵਾ, ਤੇ ਫਿਰ ਉਹ ਕੋਲ ਪੈਸਿਆਂ ਦਾ ਤਾਂ ਕੋਈ ਮੁੱਲ ਨਹੀਂ ਰਹਿ ਗਿਆ, ਚੀਜ਼ਾਂ ਦਾ ਹੀ ਮੁੱਲ ਵਾ ਹੁਣ।
ਮੰਮੀ ਹੁਣ ਜਿਹੜਾ ਚਾਰ ਲੱਖ ਰੁਪਈਆ ਇਹਦਾ ਕੀ ਕਰਨਾ?
ਹਾਂ ਏਦਾਂ ਕਰੀ, ਕਰਨਾ ਕੀ ਆ, ਇੱਕ ਬਣਾ ਲਾ ਸੈੱਟ ਡੇਢ ਕੁ ਤੋਲੇ ਦਾ, ਇੱਕ ਲੈ ਲਾ ਅਲਮਾਰੀ ਵਧੀਆ ਜੀ, ਤੇ ਬਾਕੀ ਜਿਹੜੇ ਬਚਣਗੇ ਨਾ ਉਹ ਮੈਨੂੰ ਮੈਂ ਰੱਖ ਲੈਣੇ, ਕਿਉਂਕਿ ਮੈਨੂੰ ਵੀ ਕਿਤੇ ਧੀਏ ਲੋੜ ਪੈ ਜਾਂਦੀ ਹੈ ਹਨਾ।
ਮੰਮੀ
ਸਾਲ ਬਾਅਦ ਹੁਣ ਪੈਸੇ ਮਿਲਣੇ, ਕਿਹੜੇ ਰੋਜ਼ ਦਿਹਾੜੀ ਮਿਲਣੇ।
ਮੰਮੀ ਉਹ ਗੱਲ ਤੇ ਠੀਕ ਵਾ, ਉਹ ਤੇ ਆਪੇ ਬੀਬੀ ਪ੍ਰਧਾਨ ਵਾਲੀ ਗੱਲ ਹੋ ਜਾਣੀ ਆ।
ਹਾਂ
ਜੇ ਵੀਰ ਆ ਗਿਆ ਉਹਦੀ ਤੇ ਪੈਲੀ, ਉਹਨੇ ਤੇ ਪੁੱਛਣਾ ਕਿ ਨਹੀਂ ਸਾਨੂੰ।
ਆ ਤੇ ਫੇਰ ਨਹੀਂ ਉਹਨੇ ਕਾਹਦਾ ਪੁੱਛਣਾ ਵਾ, ਉਹ ਤੋਂ ਕਿਉਂ ਡਰਨ ਡਈ ਤੂੰ, ਉਹਦੀ ਕੀ ਜ਼ਰੂਰਤ ਵਾ ਪੁੱਛੂਗਾ?
ਹਾਏ ਹਾਏ ਉਹਨੇ ਕਹਿਣਾ ਸਾਰੇ ਤੂੰ ਲੈ ਗਈ ਆ ਪੈਸੇ।
ਉਹਨੂੰ ਪਤਾ ਵਾ ਲੈ ਗਈ ਆ ਉਹ? ਐਵੇਂ ਹੀ
ਵੀ ਪਤਾ ਲੱਗ ਹੀ ਜਾਣਾ ਹੁਣ ਠੇਕਾ ਤੇ ਫਿਰ ਸਾਡੇ ਹੱਥ ਚ ਆ ਗਿਆ।
ਆ ਗਿਆ।
ਤੇ ਜਦੋਂ ਹੁਣ ਠੇਕੇ ਜਿੰਨਾ ਤੇ ਪੈਲੀ ਦਿੱਤੀ ਆ ਅਗਲੇ ਨੇ ਸਿੱਧਾ ਉੱਥੇ ਜਾ ਕੇ ਪੁੱਛ ਲਿਆ ਤੇ ਫਿਰ ਕੀ ਕਰਾਂਗੇ?
ਪੁੱਛ ਲੈ ਤਾਂ ਨਾ ਇਹੋ ਕਹਿਣਾ ਤੇਰੀ ਮਾਂ ਲੈ ਕੇ ਗਈ ਆ, ਭੈਣ ਥੋੜੀ ਲੈ ਕੇ ਗਈ ਆ।
ਚੱਲ ਠੀਕ ਆ ਮੰਮੀ, ਪਰ ਮੰਮੀ ਰਘਬੀਰ ਤੇ ਨਾ ਗੁੱਸੇ ਹੋਊਗਾ।
ਨਹੀਂ ਨਹੀਂ ਹੁੰਦਾ, ਤੂੰ ਫਿਕਰ ਨਾ ਕਰ। ਮੈਂ ਚੁੱਪ ਕਰਕੇ ਪੈਸੇ ਕੋਲ ਰੱਖ ਲੈਣੇ ਆ, ਤੇ ਨਾ ਮੈਂ ਦੱਸਣੇ ਕਿਸੇ ਨੂੰ ਤੇ ਨਾ ਮੈਂ ਪੁੱਛਣੇ ਆ ਕਿੰਨੇ ਮੇਰੇ ਕੋਲ ਹੈਗੇ ਤੇ ਕਿੰਨੇ ਨਹੀਂ ਹੈਗੇ।
ਮੰਮੀ ਜੇ ਆਨੀ ਨਾ ਡੇਢ ਕੁ ਤੋਲੇ ਦਾ ਸੈੱਟ, ਉਹ ਖਲਾਰਵਾਂ ਜਿਹਾ ਨਹੀਂ ਬਣਨਾ, ਉਹ ਫਿਰ ਟਿੱਕੀ ਸੈੱਟ ਬਣ ਜਾਣਾ ਵਾ।
ਚਲ ਉਹੀ ਬਣਾ ਲਾ,
ਚਲ ਉਹ ਫਿਰ ਇੱਕ ਮੈਨੂੰ ਬਣਾ ਦੇ ਤੇ ਇੱਕ ਮੈਨੂੰ ਅਲਮਾਰੀ ਲਿਆ ਦੇ।
ਵਧੀਆ ਜੀ ਅਲਮਾਰੀ ਲੈ ਲਾ, ਹਲਕੀ ਨਾ ਲਈ।
ਚਲੋ ਠੀਕ ਆ। ਫਿਰ ਮੰਮੀ ਹਲਕੀ ਲੈਣੀ ਕੀ ਕਰਨ ਨੂੰ, ਨਾਲੇ ਅਗਲੇ ਆਖਣਗੇ ਦਾਜ ਆਇਆ ਵਾ, ਮਾੜਾ ਵਾ ਸਗੋਂ।
ਆਹੋ ਨਾਲੇ ਤੂੰ ਕਹਿੰਦੀ ਨਾ ਰਘਬੀਰ ਲੈਣ ਨਹੀਂ ਆਉਂਦਾ ਮੈਨੂੰ, ਵੇਖੀਏ ਤੇਲ ਚੋ ਕੇ ਨਾ ਲਗਾਉਣਗੇ ਤੇ ਤੂੰ ਮੈਨੂੰ ਆਖੀ ਚੀਜ਼ਾਂ ਨਹੀਂ ਕਦਰ ਹੁੰਦੀ।
ਚੱਲ ਮੰਮੀ, ਇਹ ਵੀ ਤੇਰੀ ਸਕੀਮ ਸਹੀ ਆ।
ਵੇਖੀ ਤੂੰ ਤੂੰ ਮੇਰੀ ਸਕੀਮ ਵੇਖੀ ਸਹੀ, ਤੂੰ ਤਾਂ ਜਿਵੇਂ ਸਕੀਮ ਵੇਖੀ ਨਹੀਂ, ਉਹਨੂੰ ਕਿੱਦਾਂ ਪਤਾ ਲੱਗਣਾ? ਹੁਣ ਤੇ ਉਹ ਕੋਈ ਵੇਖ ਕੇ ਹੈਰਾਨ ਹੋਣਾ ਪਈ ਇੰਨਾ ਸਮਾਨ ਲਿਆਈ ਤੇ ਇੰਨਾ ਸੋਨਾ ਪਾ ਕੇ ਆਈ ਆ।
ਮੰਮੀ, ਇੱਕ ਦਿਮਾਗ ਨਹੀਂ ਸਾਡਾ ਕੰਮ ਕੀਤਾ।
ਹਾਂ।
ਸਕੂਟਰੀ ਲੈਣ ਤੀ ਤੇ ਡੱਬਾ ਲਿਆਂਦਾ ਹੀ ਨਹੀਂ। ਉਹ ਆਪਾਂ ਮਾਵਾਂ ਧੀਆਂ ਤੇ ਹੈਗੀਆਂ ਹੀ, ਉਹ ਆਪਾਂ ਹੀ ਖਾ ਕੇ ਆਪਣਾ ਮਨ ਪਰਚਾ ਲੈਂਦੇ।
ਹਾਏ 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 ਨੀ, ਛੇਤੀ ਛੇਤੀ ਬੰਦਲੀਆਂ ਆ ਗਈਆਂ ਗਰਮੀ 'ਚ, ਚੇਤਾ ਹੀ ਭੁੱਲ ਗਿਆ। ਚੱਲ ਛੱਡ, ਸਾਨੂੰ ਕਿਹੜਾ ਕਿਸੇ ਨੇ ਕਹਿਣਾ ਵੀ ਡੱਬਾ ਲਿਆਈਆਂ ਕਿ ਨਹੀਂ, ਕਿਹਦੇ ਵਾਸਤੇ ਲਿਆਉਣਾ ਸੀ, ਕਿੰਨਾ ਕੁ ਮਿੱਠਾ ਖਾ ਲੈਣਾ ਸੀ ਮਾਵਾਂ ਧੀਆਂ ਨੇ।
ਚਲੋ ਠੀਕ ਬਹੁ, ਫਿਰ ਮੈਂ ਚਾਹ ਘੁੱਟ ਬਣਾਉਣੀ ਆ।
ਚੱਲ ਬਣਾ ਲਾ।
ਵਧੀਆ ਜੀ।
ਖੁਸ਼ ਵਾ ਨਾ ਓਦਾਂ ਤੂੰ?
ਹਾਂ ਹਾਂ, ਬੜੀ ਖੁਸ਼ ਵਾਂ ਮੈਂ ਕਿ ਹੁਣ।
ਚੱਲ ਚੰਗਾ ਹੋਇਆ ਮੇਰੀ ਧੀ ਖੁਸ਼ ਵਾ ਤੇ ਮੈਨੂੰ ਵੀ ਖੁਸ਼ੀ ਚੜੀ, ਮੇਰਾ ਧੀ ਪੁੱਤ ਖੁਸ਼ ਵਾ। ਖਸਮਾਂ ਨੂੰ ਖਾਵੇ, ਮਰਦੇ ਰਹਿੰਦੇ ਉਹਨਾਂ ਨੂੰ ਭੁੱਖੇ ਹੁਣ ਤਰਲੇ ਲੈਂਦੇ ਹੀ ਹੋਣਗੇ ਨਾ ਦੋਵੇਂ ਜਣੇ ਜਿੱਥੇ ਬੈਠੇ ਹੋਣਗੇ। ਜੇ ਉਹਨਾਂ ਨੇ ਨੀ ਫੋਨ ਕੀਤਾ ਤਾਂ ਕਰਨਾ ਮੈਂ ਵੀ ਨੀ, ਜੋ ਮਰਜ਼ੀ ਹੋ ਜੇ।
ਮੇਰਾ ਘਰ, ਮੇਰੀ ਧੀ ਦਾ ਘਰ, ਤੂੰ ਕੌਣ ਹੁੰਨੀ ਮੇਰੇ ਘਰ ਚ ਆ ਕੇ ਰਹਿਣ ਵਾਲੀ? ਮੈਂ ਤੇਰੀ ਜਾਨ ਕੱਢ ਦੇਣੀ ਹੈ। ਮੇਰਾ ਘਰ ਛੱਡ ਕੇ ਚਲ ਜਾ, ਨਹੀਂ ਤੇ ਮੈਂ ਤੈਨੂੰ ਮਾਰ ਦੇਣਾ ਈ ਓ। ਮੈਂ ਤੇਰਾ ਜੀਣਾ ਮੁਸ਼ਕਲ ਕਰ ਦੇਣਾ ਇੱਥੇ। ਮੇਰੀ ਧੀ ਦਾ ਘਰ ਕੋਈ ਕਿੱਦਾਂ ਕਬਜ਼ਾ ਕਰ ਜੂ? ਮੇਰੀ ਧੀ ਦਾ ਘਰ, ਮੈਂ ਤੇ ਇੱਥੇ ਕਿਸੇ ਨੂੰ ਸਮਾਨ ਨੂੰ ਹੱਥ ਨਹੀਂ ਲਾਉਣ ਦਿੱਤਾ, ਤੇ ਤੂੰ ਤੇ ਤੂੰ ਮੇਰੇ ਘਰ 'ਚ ਕਬਜ਼ਾ ਕਰਨ ਵਾਸਤੇ, ਮੈਂ ਤੈਨੂੰ ਮਾਰ ਦੇਣਾ। ਹਾਏ ਹਾਏ ਹਾਏ, ਮੇਰਾ ਗਲ ਪੀੜ ਕਰਨ ਦਿਆ। ਹਾਏ, ਮੈਂ ਕੀ ਕਰਾਂ? ਹਾਂ, ਕੌਣ ਸੀ? ਕੌਣ ਆ? ਕੌਣ ਆ? ਕੋਈ ਮੇਰੇ ਸਾਹਮਣੇ ਕਿਉਂ ਨਹੀਂ ਆਉਂਦਾ? ਸੱਚੀ ਕੋਈ ਨਹੀਂ? ਹਾਂ, ਮਨੀ ਵੀ ਘਰ ਹੈ ਨਹੀਂ। ਮੈਂ ਕੀ ਕਰਾਂ? ਮੈਂ ਕਿੱਥੇ ਜਾਵਾਂ? ਹਾਏ ਹਾਏ ਰੱਬਾ।
ਗੁਰਮੀਤ, ਕੀ ਗੱਲ ਹੋ ਗਈ ਤੈਨੂੰ? ਤੂੰ ਤੇ ਆਏ ਇੱਕਦਮ ਘਬਰ ਗਈ ਆ।
ਕੁਛ ਨਹੀਂ।
ਹਾਂ।
ਵੇਖਿਓ ਮੇਰਾ ਗਲਾ ਭਲਾ ਲਾਲ ਹੋਇਆ ਵਾ।
ਗਾਲ ਆਹੋ ਐ ਬੰਨੇ ਥੋੜਾ ਨੀਲਾ ਆਇਆ, ਮੈਨੂੰ ਲੱਗਾ ਡਿੱਗ ਕੇ ਸੱਟ ਲਵਾਈ ਆ।
ਨਹੀਂ ਨਹੀਂ, ਮੈਂ ਡਿੱਗੀ ਕਿੱਥੇ ਆ?
ਹਾਂ।
ਮੈਂ ਸੁੱਤੀ ਹਾਂ ਬੜੇ ਆਰਾਮ ਨਾਲ। ਮੈਂ ਤੇ ਆਖਿਆ ਮੈਂ ਕੰਮ ਕਰ ਲਿਆ, ਹੁਣ ਮੈਂ ਆਰਾਮ ਕਰ ਲਾਂ, ਪਰ ਪਤਾ ਨਹੀਂ ਕਿਸੇ ਨੇ ਆਣ ਕੇ ਮੇਰਾ ਗਲਾ ਇੱਥੋਂ ਫੜ ਲਿਆ। ਮੇਰੇ ਘਬਰਾਹਟ ਬੜੀ ਹੋਣ ਡਈ ਜੀ।
ਤੇਰੇ ਮਨ ਦਾ ਵਹਿਮ ਨਹੀਂ ਮੈਂ ਪੁਰ ਕੱਢ ਸਕਦਾ।
ਪਤਾ ਨਹੀਂ ਤੈਨੂੰ ਕੀ ਹੋਇਆ ਵਾ। ਪਾਠ ਕੀਤਾ ਉਹ ਦਾ?
ਨਹੀਂ, ਪਾਠ ਤੇ ਨਹੀਂ ਮੈਂ ਕੀਤਾ, ਮੇਰਾ ਟਾਈਮ ਨਹੀਂ ਲੱਗਾ ਸਾਫ ਸਫਾਈਆਂ 'ਚ ਹੀ ਬਸ।
ਵੇਖਿਆ, ਐਸੇ ਗੱਲ ਦੀ ਕਮੀ ਆ। ਤੈਨੂੰ ਮੈਂ ਕਿਹਾ ਸੀ ਸੁਖਮਨੀ ਸਾਹਿਬ ਦਾ ਪਾਠ ਘਰ ਚਲਾਇਆ ਕਰ, ਕੱਲੀ ਹੁੰਦੀ ਜਦੋਂ ਉਦੋਂ ਨਾਲ ਕੁੜੀ ਨੂੰ ਆਪਣੇ ਲਾਗੇ ਬਿਠਾਇਆ ਕਰ ਤੇ ਸੁਖਮਨੀ ਸਾਹਿਬ ਦਾ ਪਾਠ ਲਾਇਆ ਕਰ, ਜਾਂ ਫਿਰ ਦੂਜਾ ਅਹ, ਜਪਜੀ ਸਾਹਿਬ ਤੇ ਰਹਿਰਾਸ ਸਾਹਿਬ ਦਾ ਪਾਠ ਵੀ ਕਰਿਆ ਕਰ।
ਕੋਈ ਨਾ, ਹੁਣ ਮੈਂ ਖਾਸ ਖਿਆਲ ਰੱਖੂੰਗੀ, ਹੁਣ ਮੈਂ ਪਾਠ ਹੀ ਲਾਇਆ ਕਰੂੰਗੀ। ਮੇਰੇ ਦਿਮਾਗੋਂ ਹੀ ਨਿਕਲ ਗਈ, ਮੈਂ ਨਾ ਪਾਠ ਲਾਇਆ ਤੇ ਨਾ ਮੈਂ ਆਪ ਹੀ ਕੀਤਾ ਪਾਠ।
ਜਾ, ਐਵੇਂ ਵਹਿਮ ਨਾ ਕਰੀ ਜਾਇਆ ਕਰ, ਪਾਣੀ ਲਿਆ ਕੇ ਦੇ ਮੈਨੂੰ ਜਾ।
ਬਸ ਮੈਂ ਆਈ। ਨਿੰਬੂ ਵਾਲਾ ਪੀਣਾ, ਫਿੱਕਾ ਹੀ?
ਫਿੱਕਾ ਹੀ ਲਿਆ ਲੈ ਆ ਗਾਂ ਪਾਣੀ, ਇੰਨਾ ਟਾਈਮ ਆ।
ਲਿਆ।
ਮੈਨੂੰ ਤਾਂ ਲੱਗਦਾ ਤੇਰਾ ਦਿਮਾਗ ਦਮੂਗ ਨਹੀਂ ਕੰਮ ਕਰਦਾ ਹੁਣ।
ਕਿਉਂ?
ਤੈਨੂੰ ਕੀ ਹੋ ਗਿਆ ਵਾ? ਕੁੜੀ ਕਿੱਥੇ ਆ?
ਕੁੜੀ?
ਆਹੋ, ਕੁੜੀ ਕਿੱਥੇ ਆ? ਮੈਂ ਜਦੋਂ ਆਇਆ ਕੁੜੀ ਨਾ ਵੇਖੀ ਨਹੀਂ ਕਿਤੇ। ਤੈਨੂੰ ਹੀ ਨਹੀਂ ਪਤਾ ਹੈਗਾ।